ਦੇਸ਼ਾਂ ਦੇਸ਼ਾਂਤਰਾਂ 'ਚ ਵਸਦੇ ਲੋਕ ਗੀਤਾਂ ਨਾਲ ਸਨੇਹ ਰੱਖਣ ਵਾਲੇ ਸੂਝਵਾਨ ਸਰੋਤਿਆਂ ਨੂੰ ਸਤਿਕਾਰਤ ਸਤਿ ਸ੍ਰੀ ਅਕਾਲ। ਇਸ ਨਵੇਂ ਵਰ੍ਹੇ 2025 ਵਿੱਚ ਇਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਤੁਹਾਡੀ ਤੰਦਰੁਸਤੀ ਤੇ ਖੁਸ਼ਹਾਲੀ ਦੀ ਕਾਮਨਾ ਕਰਦੇ ਹੋਏ ਆਸ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਲੋਕ ਗੀਤਾਂ ਨਾਲ ਜੁੜੋਗੇ ਤੇ ਇਹਨਾਂ ਦਾ ਘੇਰਾ ਹੋਰ ਵਿਸ਼ਾਲ ਕਰਨ ਦੇ ਲਈ ਹੰਭਲਾ ਮਾਰੋਗੇ। ਤੇ ਆਓ ਹੁਣ ਖੁਸ਼ੀ ਦੇ ਮੌਕਿਆਂ ਤੇ ਗਾਈ ਜਾਣ ਵਾਲੀ ਇੱਕ ਘੋੜੀ ਗਾਈਏ, ਸੁਣੀਏ ਤੇ ਮਾਣੀਏ। ਅੜੀਏ ਕੀ ਕਰੀਏ ਕੰਢਿਆ ਲੜੀਏ, ਅੜੀਏ ਕੀ ਕਰੀਏ ਕੰਢਿਆ ਲੜੀਏ। ਤੇਰੇ ਕੇਨ ਮਰੋੜੇ ਨੇ ਡਾਲ ਡਾਲਾਂ ਨਾਲ ਕਲੀਆਂ, ਮੇਰੇ ਮਨ ਰਲੀਆਂ, ਮੈਂ ਚੁਗ ਚੁਗ ਰੱਖ ਲਈਆਂ। ਤੇਰੇ ਕੇਨ ਮਰੋੜੇ ਨੇ ਡਾਲ ਡਾਲਾਂ ਨਾਲ ਕਲੀਆਂ, ਮੇਰੇ ਮਨ ਰਲੀਆਂ, ਮੈਂ ਚੁਗ ਚੁਗ ਰੱਖ ਲਈਆਂ। ਅੜੀਏ ਨੀ ਰਾਹੀਂ ਵੀਰ ਦੀ ਜੰਝ ਚੜ੍ਹੀ, ਅੜੀਏ ਨੀ ਰਾਹੀਂ ਵੀਰ ਦੀ ਜੰਝ ਚੜ੍ਹੀ। ਮੇਰੇ ਓਸੇ ਮਰੋੜੇ ਨੇ ਡਾਲ ਡਾਲਾਂ ਨਾਲ ਕਲੀਆਂ, ਮੇਰੇ ਮਨ ਰਲੀਆਂ, ਮੈਂ ਚੁਗ ਚੁਗ ਰੱਖ ਲਈਆਂ। ਮੇਰੇ ਓਸੇ ਮਰੋੜੇ ਨੇ ਡਾਲ ਡਾਲਾਂ ਨਾਲ ਕਲੀਆਂ, ਮੇਰੇ ਮਨ ਰਲੀਆਂ, ਮੈਂ ਚੁਗ ਚੁਗ ਰੱਖ ਲਈਆਂ।
ਅੜੀਏ ਕੇਨ ਸ਼ਤਾਈਆਂ ਨੇ ਮਾੜੀਆਂ, ਅੜੀਏ ਕੇਨ ਸ਼ਤਾਈਆਂ ਨੇ ਮਾੜੀਆਂ। ਕਿਹਨੇ ਛਾਪੇ ਤਿੱਤਰ ਮੋਰ, ਬਾਂਕੀ ਜੀ ਦੀ ਤੋਰ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ। ਕਿਨ ਛਾਪੇ ਤਿੱਤਰ ਮੋਰ, ਬਾਂਕੀ ਜੀ ਦੀ ਤੋਰ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ। ਅੜੀਏ ਬਾਬਲ ਸ਼ਤਾਈਆਂ ਨੇ ਮਾੜੀਆਂ, ਅੜੀਏ ਬਾਬਲ ਸ਼ਤਾਈਆਂ ਨੇ ਮਾੜੀਆਂ। ਵੀਰ ਛਾਪੇ ਤਿੱਤਰ ਮੋਰ, ਬਾਂਕੀ ਜੀ ਦੀ ਤੋਰ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ। ਵੀਰ ਛਾਪੇ ਤਿੱਤਰ ਮੋਰ, ਮਟਕਣੀ ਤੋਰ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ। ਅੜੀਏ ਕੌਣ ਜੋ ਸੂਤਾ ਏ ਨੀ ਮਾੜੀਆਂ, ਅੜੀਏ ਕੌਣ ਜੋ ਸੂਤਾ ਏ ਨੀ ਮਾੜੀਆਂ। ਕੌਣ ਚੱਲੇ ਪੱਖੀ ਲਾਲ ਕੂਲੇ ਹੱਥਾਂ ਨਾਲ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ। ਕੌਣ ਚੱਲੇ ਪੱਖੀ ਲਾਲ ਮਟਕਣੀ ਚਾਲ। ਮੇਰਾ ਰਾਮ ਵਧਾਵੇ, ਮੈਂ ਵਧ ਰਹਿਨੀ ਆਂ।
ਅੜੀਏ ਵੀਰ ਜੋ ਸੁੱਤਾ ਏ ਨੀ ਮਾੜੀਆਂ, ਅੜੀਏ ਵੀਰ ਜੋ ਸੁੱਤਾ ਏ ਨੀ ਮਾੜੀਆਂ। ਪਾਬੋ ਚੱਲੇ ਪੱਖੀ ਲਾਲ ਕੂਲੇ ਹੱਥਾਂ ਨਾਲ, ਮੇਰਾ ਰਾਮ ਵਧਾਵੇ ਮੈਂ ਵਧ ਰਹਿਨੀ ਆਂ। ਪਾਬੋ ਚੱਲੇ ਪੱਖੀ ਲਾਲ ਕੂਲੇ ਹੱਥਾਂ ਨਾਲ, ਮੇਰਾ ਰਾਮ ਵਧਾਵੇ ਮੈਂ ਵਧ ਰਹਿਨੀ ਆਂ। ਅੜੀਏ ਚੱਲਦੇ ਤੇ ਚੱਲਦਿਆਂ ਨੀਂਦ ਆਈ, ਅੜੀਏ ਚੱਲਦਿਆਂ ਚੱਲਦਿਆਂ ਨੀਂਦ ਆਈ। ਨੈਣੀਂ ਸੁਰਮ ਸਲਾਈ ਮੈਂ ਪਾਬੋ ਦੇ ਪਾਈ, ਮੈਂ ਦੂਣੀ ਚੌਣੀ ਖਿੜ ਖਿੜ ਹੱਸ ਰਹੀ ਆਂ। ਨੈਣੀਂ ਸੁਰਮ ਸਲਾਈ ਮੈਂ ਪਾਬੋ ਦੇ ਪਾਈ, ਮੈਂ ਦੂਣੀ ਚੌਣੀ ਖਿੜ ਖਿੜ ਹੱਸ ਰਹੀ ਆਂ। ਅੜੀਏ ਜੋੜੀ ਸੁਲੱਖਣੀ ਤੋਂ ਮਨ ਖੁਸ਼ ਐ, ਅੜੀਏ ਜੋੜੀ ਸੁਲੱਖਣੀ ਤੋਂ ਮਨ ਖੁਸ਼ ਏ। Jeeve Amdi Da Laal Vase Khushhal, ਸ਼ਰੀਣੀਆਂ ਵੰਡ ਰਹੀਆਂ। Jeeve Amdi Da Laal Vase Khushhal, ਸ਼ਰੀਣੀਆਂ ਵੰਡ ਰਹੀਆਂ।